ਜੋ ਸਾਡਾ ਚੱਲਣਾ, ਫਿਰਨਾ, ਤੁਰਨਾ, ਬੋਲਣਾ, ਬੁਲਾਉਣਾ, ਸਾਰਾ ਕੁਝ ਹੀ ਇਹਦੇ ਵਿੱਚ ਆ ਗਿਆ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਹਿ ਰਹੇ ਨੇ, ਜਿਉਂਦੇ ਮਨੁੱਖ ਦੇ ਇਹ ਸਾਰੇ ਵਿਵਹਾਰ ਨੇ। ਹੁਣ ਸਾਡਾ ਹੱਥ ਹਿੱਲਦਾ, ਜਿਉਂਦਿਆਂ ਕਰਕੇ ਹਿੱਲਦਾ। ਜਿਉਂ ਹੀ ਸਰੀਰ ਵਿੱਚੋਂ ਪ੍ਰਾਣ ਨਿਕਲ ਜਾਣੇ ਨੇ, ਇਸ ਹੱਥ ਨੇ ਪਤਾ ਨਹੀਂ ਕਿੱਧਰਲੇ ਪਾਸੇ ਜਾ ਡਿੱਗਣਾ, ਫਿਰ ਇਸ ਨੇ ਹਿੱਲਣਾ ਕੋਈ ਨਹੀਂ। ਇਹ ਜਿੰਨੀ ਹਰਕਤ ਹੋ ਰਹੀ ਹੈ, ਹਿੱਲ ਜੁਲ ਹੋ ਰਹੀ ਹੈ, ਇਹ ਜਿਉਂਦਿਆਂ ਦੇ ਵਿਵਹਾਰ ਨੇ। ਸਭ ਕਿਛ ਜੀਵਤ ਕੋ ਵਿਵਹਾਰ, ਮਾਤ ਪਿਤਾ ਭਾਈ ਸੁਤ ਬੰਧਪ ਅਰ ਫੁਨ ਗ੍ਰਹਿ ਕੀ ਨਾਰ। ਤੇ ਜੀਂਦੇ ਹੋਏ ਮਨੁੱਖ ਦੇ ਨਾਲ ਕੋਈ ਇਹਦੀ ਮਾਂ ਹੈ, ਕੋਈ ਪਿਤਾ ਹੈ, ਕੋਈ ਭਾਈ, ਕੋਈ ਪੁੱਤਰ, ਕੋਈ ਬੰਧਪ ਰਿਸ਼ਤੇਦਾਰ ਹੈ, ਔਰ ਫੁਨ ਫਿਰ ਜਿਹੜੀ ਘਰ ਵਾਲੀ ਔਰਤ ਹੈ। ਇਹ ਜਿਤਨੇ ਸਬੰਧ ਨੇ ਇਹ ਜਿਉਂਦਿਆਂ ਦੇ। ਜਿੰਨੀ ਦੇਰ ਜਿਉਂਦਾ ਹੈ ਓਨੀ ਦੇਰ ਇਹ ਸਾਰੇ ਸਬੰਧ ਬਣੇ ਹੋਏ ਨੇ, ਜੀਵਤ ਵਿਵਹਾਰ ਬਣੇ ਹੋਏ ਨੇ। ਜਦ ਇਹ ਮਿਰਤਿਉ ਹੋ ਜਾਂਦਾ ਫਿਰ ਕੋਈ ਵਿਵਹਾਰ, ਕੋਈ ਰਿਸ਼ਤਾ ਨਹੀਂ ਰਹਿ ਜਾਂਦਾ ਇਹਨਾਂ ਵਿੱਚੋਂ। ਇਹ ਵੀ ਸਾਰੇ ਕਹਿ ਦਿੰਦੇ ਨੇ ਇਹ ਡੈੱਡ ਬੋਡੀ ਹੈ, ਇਹ ਲਾਸ਼ ਹੈ, ਇਹ ਹੁਣ ਸਾਡਾ ਉਹ ਰਿਸ਼ਤੇਦਾਰ ਨਹੀਂ ਰਿਹਾ ਜਿਹੜਾ ਪਹਿਲਾਂ ਸਾਡਾ ਰਿਸ਼ਤੇਦਾਰ ਸੀ, ਜੋ ਅਸੀਂ ਇਹਨੂੰ ਪਹਿਲਾਂ ਕਹਿ ਕੇ ਬੁਲਾਉਂਦੇ ਸੀ। ਗੁਰੂ ਬਾਬਾ ਜੀ ਦੇ ਤਿੰਨ ਕੁ ਸ਼ਬਦ ਅੱਜ ਬਾਣੀ ਵਿੱਚੋਂ ਲਏ ਨੇ। ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਸ੍ਰੀ ਰਾਗ ਅੰਦਰ ਇੱਕ ਅੰਮ੍ਰਿਤ ਬਚਨ ਆਖਦੇ, ਕਹਿੰਦੇ ਐ ਕਾਇਆ, ਤੂੰ ਓਨੀ ਦੇਰ ਤੱਕ ਹੀ ਸੰਸਾਰ ਦੇ ਵਿੱਚ ਸੌਖੀ ਬਸਦੀ ਐ ਜਿੰਨੀ ਦੇਰ ਤੱਕ ਤੇਰੇ ਨਾਲ ਤੇਰਾ ਸਾਥੀ ਆਤਮਾ ਰਹਿੰਦਾ। ਪਰ